ਸੀ। ਕਲਾਕਾਰ ਤੇ ਅਫਸਰਸ਼ਾਹੀ ਕਦੇ ਲੰਬੀ ਜਾਇਆ ਕਰਦੀ ਸੀ, ਕਾਲੀ ਕਾਲੀ ਕਹਿ ਕੇ ਅਕਸਰ ਗੁਣ ਗਾਇਆ ਕਰਦੀ ਸੀ। ਗਾਇਕ ਲਾਣਾ ਵੀ ਮਿੱਤਰੋ ਉੱਥੇ ਭੰਗੜੇ ਪਾਉਂਦਾ ਸੀ, ਜਿਹੜਾ ਵੀ ਪੰਜਾਬ 'ਚ ਸਰਕਾਰ ਬਣਾਉਂਦਾ ਸੀ। ਫਿਰ ਲੰਬੀ ਤੋਂ ਗੱਡੀਆਂ, ਫਿਰ ਲੰਬੀ ਤੋਂ ਗੱਡੀਆਂ ਪਟਿਆਲੇ ਆ ਗਈਆਂ। ਫਿਰ ਲੰਬੀ ਤੋਂ ਗੱਡੀਆਂ ਪਟਿਆਲੇ ਆ ਗਈਆਂ, ਅਕਲ ਲਿਆਕਤ ਨਾਲ ਮਲਾਈਆਂ ਮੋਟੀਆਂ ਖਾ ਗਈਆਂ। ਫੇਰ ਮਹਿਫਲਾਂ ਲੱਗ ਗਈਆਂ ਕੈਪਟਨ ਦੇ ਦੁਆਲੇ ਬਈ, ਫੇਰ ਮਹਿਫਲਾਂ ਲੱਗ ਗਈਆਂ ਕੈਪਟਨ ਦੇ ਦੁਆਲੇ ਬਈ, ਖਾਣ ਵਾਲਿਆਂ ਨੇ ਉੱਥੇ ਵੀ ਨੋਟ ਖਾ ਲਏ ਬਈ। ਫੇਰ ਅਚਾਨਕ ਦਿੱਲੀਓਂ ਮਿੱਤਰੋ ਧਾੜਾਂ ਪੈ ਗਈਆਂ, ਫੇਰ ਪੜੌਲ ਦੀਆਂ ਸੜਕਾਂ ਉੱਤੇ ਖੁੱਤੀਆਂ ਪੈ ਗਈਆਂ। ਫੇਰ ਅਚਾਨਕ ਛੱਡ ਕੇ ਗੋਕੇ ਖਾਣੇ ਸੰਨੀ ਨੀ, ਫੇਰ ਅਚਾਨਕ ਛੱਡ ਕੇ ਗੋਕੇ ਖਾਣੀ ਸੰਨੀ ਨੀ, ਫੇਰ ਪੰਜਾਬ 'ਚ ਹੋ ਗਈ ਚੰਨੀਓ ਚੰਨੀ ਨੀ। ਚਮਕੌਰ, ਇਹ ਮੈਂ ਦੇਖਿਆ ਆਪਣੀ ਅੱਖੀਂ ਹਾਲ, ਮੇਰਾ ਪਿੰਡ ਵਿਚਾਲੇ ਪੈਂਦਾ ਸਾਰਿਆਂ ਦੇ। ਕਹਿੰਦਾ ਚਮਕੌਰ ਸਾਹਿਬ ਵੱਲ ਸੜਕਾਂ ਉੱਤੇ ਧੂੜਾਂ ਕੱਢੀਆਂ ਨੀ, ਗਾਉਣ ਵਾਲਿਆਂ ਪਾ ਲਈਆਂ ਚਮਕੌਰ ਨੂੰ ਗੱਡੀਆਂ ਨੀ। ਕੈਪਟਨ ਬਾਦਲ ਨਾਲੋਂ ਫਿਰ ਤਸਵੀਰਾਂ ਲਹਿ ਗਈਆਂ, ਫਿਰ ਚੰਨੀ ਨਾਲ ਫੇਸਬੁੱਕ ਤੇ ਸੈਲਫੀਆਂ ਪੈ ਗਈਆਂ। ਲੱਗੀਆਂ ਮਹਿਫਲਾਂ ਮੇਲੇ ਯਾਰੋ ਭੰਗੜੇ ਪੈਂਦੇ ਸੀ, ਗਾਉਣ ਵਾਲਿਆਂ ਦੇ ਗੁੱਡੇ ਫਿਰ ਕਿੱਥੇ ਲਹਿੰਦੇ ਸੀ। ਫੇਰ ਕਿਸ਼ਤੀਆਂ ਪਾਣੀ ਦੇ ਵਿੱਚ ਪਲਟੀਆਂ ਖਾ ਗਈਆਂ, ਫੇਰ ਕਿਸ਼ਤੀਆਂ ਪਾਣੀ ਦੇ ਵਿੱਚ ਪਲਟੀਆਂ ਖਾ ਗਈਆਂ। ਫੇਰ ਅਚਾਨਕ ਮਿੱਤਰੋ ਇੱਕ ਦਿਨ ਵੋਟਾਂ ਆ ਗਈਆਂ। ਫੇਰ ਅਚਾਨਕ ਪੰਜਾਬ 'ਚ ਆਪ ਹੂੰਝਾ ਫੇਰ ਗਈ, ਕਾਂਗਰਸੀਆਂ ਦੀ ਇੱਕੋ ਝਟਕੇ 'ਚ ਵਿਕਟਾਂ ਘੇਰ ਗਈ। ਕਲਾਕਾਰਾਂ ਤੇ ਅਫਸਰਾਂ ਨੇ ਹੁਣ ਰਾਹ ਬਦਲਾ ਲਿਆ ਏ, ਅੱਜ ਕੱਲ ਮੈਂ ਸੁਣਿਆ ਡੇਰਾ ਸਤੌਜ ਚ ਲਾ ਲਿਆ ਏ। ਮਾਨਾ ਤੂੰ ਕੀ ਜਾਣੇ ਕਦ ਚੜ੍ਹਦੀ ਕਦ ਲਹਿੰਦੀ ਏ, ਮਾਨਾ ਤੂੰ ਕੀ ਜਾਣੇ ਕਦ ਚੜ੍ਹਦੀ ਕਦ ਲਹਿੰਦੀ ਏ। ਅੱਜ ਕੱਲ ਸੈਲਫੀ ਸੁਣਿਆ ਨਵੇਂ ਸੀਐਮ ਨਾਲ ਪੈਂਦੀ ਏ।
ਬੇਈਮਾਨਾ ਦੁਨੀਆ ਵਾਂਗੂ ਰੰਗ ਬਦਲਾਈ ਨਾ, ਤੂੰ ਕਿਸਾਨ ਮਜ਼ਦੂਰ ਨੂੰ ਛੱਡ ਕੇ ਅੱਗੇ ਜਾਈ ਨਾ। ਚੜ੍ਹਦੀ ਨੂੰ ਸਲਾਮ ਸਾਰੀ ਦੁਨੀਆ ਕਰਦੀ ਏ, ਬੰਦਾ ਉਹ ਜਿਹੜਾ ਗੁਰਬੇ ਦਾ ਦਰਦੀ ਏ। ਮੇਰੀਆਂ ਮੰਗਾਂ ਹਰ ਜਗ੍ਹਾ ਮੈਂ ਜ਼ਾਹਿਰ ਕਰਦਾ ਹਾਂ, ਮੇਰੀਆਂ ਮੰਗਾਂ ਹਰ ਜਗ੍ਹਾ ਮੈਂ ਜ਼ਾਹਿਰ ਕਰਦਾ ਹਾਂ, ਬੰਦੀ ਸਿੰਘਾਂ ਦੇ ਹੱਕ 'ਚ ਆਵਾਜ਼ ਕਰਦਾ ਹਾਂ। ਹਰ ਨੇਤਾ ਨੂੰ ਘੇਰ ਕੇ ਤੁਸੀਂ ਵੀ ਕਿਹਾ ਕਰੋ, ਜੇਲ੍ਹਾਂ ਦੇ ਵਿੱਚ ਬੰਦ ਗੱਭਰੂ ਛੇਤੀ ਛੇਤੀ ਰਿਹਾ ਕਰੋ।